ਦੇਖੋ, ਮੇਰਾ ਇਸ ਵਾਰਡ ਦੇ ਵਿੱਚ ਘਰ ਹੈ, ਸਾਹਮਣੇ ਹੀ ਮੇਰਾ ਘਰ ਹੈ। ਇਹ ਨਾਲੇ ਦੀ ਜਿਹੜੀ ਸਲੇਬ ਟੁੱਟਣੇ ਤੇ ਮੈਨੂੰ ਬਹੁਤ ਬੜੀ ਤਕਲੀਫ ਹੈ। ਕੁਛ ਵੀ ਬੋਲੀ ਜਾਵੇ, ਲੋਕ ਮੈਨੂੰ ਜਾਣਦੇ ਹੈ ਔਰ ਮੇਰੇ ਬਾਰੇ ਕੰਮ ਬਾਰੇ ਵੀ ਮੇਰੇ ਕੰਮ ਬੋਲਦੇ ਹੈ। ਮੈਂ ਨਹੀਂ ਬਣਦੀਆਂ, ਦੋਹੇ ਕੰਨੀ ਦੀਆਂ ਦੀਵਾਰਾਂ ਪੱਕੀਆਂ ਨਹੀਂ ਬਣਦੀਆਂ ਜਦ ਤੱਕ ਇਹ ਸਲੇਬ ਟਿਕਣੀ ਨਹੀਂ ਹੈ। ਹੁਣ ਇੱਥੇ ਸਾਡਾ ਸਤੀਸ਼ ਠੇਕੇਦਾਰ ਜੀ ਨੂੰ ਠੇਕਾ ਹੋਇਆ, ਅਸੀਂ ਉਹਦੇ ਕੋਲ ਖੜ੍ਹ ਕੇ ਆਪਣੇ ਆਪ ਇਹ ਕੰਮ ਕਰਾਉਂਗੇ।
ਜਿਹੜੇ ਟਿੱਪਰ ਓਵਰਲੋਡ ਜਾਂਦੇ ਆ, ਟਰੈਲੀਆਂ ਜਾਂਦੀਆਂ, ਉਹਨਾਂ ਨੂੰ ਰੋਕਣ ਦਾ ਵੀ ਕੋਈ ਪ੍ਰਬੰਧ ਕੀਤਾ ਜਾਊਗਾ ਇੱਥੇ?
ਦੇਖੋ, ਇਹ
ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦੇ ਹੁਕਮਾਂ ਤੋਂ ਲਗਾਤਾਰ ਕੁਰਾਲੀ ਦੇ ਵਿੱਚ ਵਿਕਾਸ ਦੇ ਕੰਮ ਚੱਲ ਰਹੇ ਨੇ ਅਤੇ ਜਦੋਂ ਵੀ ਕਿਤੇ ਕੋਈ ਵਿਕਾਸ ਦਾ ਕੰਮ ਚੱਲਦਾ ਹੁੰਦਾ ਤਾਂ ਕਦੇ ਨਾ ਕਦੇ ਕੋਈ ਨਾ ਕੋਈ ਔਕੜ ਜ਼ਰੂਰ ਸਾਹਮਣੇ ਆਉਂਦੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਜ਼ਰੂਰ ਦਿਖਾਣ। ਇਹ ਤਸਵੀਰਾਂ ਹੈ ਕੁਰਾਲੀ ਦੇ ਨਾਲੇ ਦੀਆਂ, ਜੋ ਕਿ ਤਕਰੀਬਨ ਕਾਫੀ ਪੁਰਾਣਾ ਨਾਲਾ ਹੈ ਅਤੇ ਇਸ ਦੀ ਦੀਵਾਰ ਡਿੱਗ ਗਈ ਸੀ ਅਤੇ ਨਗਰ ਕੌਂਸਲ ਵੱਲੋਂ ਅਤੇ ਟੀਮ ਮੈਡਮ ਅਨਮੋਲ ਗਗਨ ਮਾਨ ਵੱਲੋਂ ਇੱਥੇ ਰਿਪੇਅਰ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਸੀ। ਨਗਰ ਕੌਂਸਲ ਦੇ ਕਾਰਜਕਾਰੀ ਅਫਸਰ ਵੀ ਇੱਥੇ ਮੌਕੇ ਤੇ ਪੁੱਜੇ ਹੋਏ ਹਨ ਤਾਂ ਕਿ ਇਸ ਨਾਲੇ ਨੂੰ ਸਾਫ਼ ਸੁਥਰਾ ਤੇ ਵਧੀਆ ਬਣਾਇਆ ਜਾਵੇ। ਸਾਡੇ ਨਾਲ ਵਾਰਡ ਦੇ ਕੌਂਸਲਰ ਨੰਦੀਪਾਲ ਜੀ ਹੈ। ਨੰਦੀਪਾਲ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਨਾਲੇ ਦੀ ਕੰਮ ਨੂੰ ਲੈ ਕੇ?
ਦੇਖੋ, ਮੇਰਾ ਇਸ ਵਾਰਡ ਦੇ ਵਿੱਚ ਘਰ ਹੈ, ਸਾਹਮਣੇ ਹੀ ਮੇਰਾ ਘਰ ਹੈ। ਇਹ ਨਾਲੇ ਦੀ ਜਿਹੜੀ ਸਲੇਬ ਟੁੱਟਣੇ ਤੇ ਮੈਨੂੰ ਬਹੁਤ ਬੜੀ ਤਕਲੀਫ ਹੈ, ਕਿਉਂਕਿ ਸਾਡੇ ਸਾਰੇ ਹੀ ਬੱਚੇ ਜਿਹੜੇ ਨੈਸ਼ਨਲ ਪਬਲਿਕ ਸਕੂਲ ਮਾ ਜਾਂਦੇ ਆ, ਚਾਹੇ DAV school ਮਾ ਜਾਂਦੇ ਆ, ਚਾਹੇ IPS school ਮਾ ਜਾਂਦੇ ਆ, ਚਾਹੇ ਕੋਈ ਬਾਹਰ ਜਾਂਦੇ, ਮੇਰੀ ਪੋਤੀਆਂ ਵੀ ਜਾਂਦੀਆਂ। ਜਾਣੇ ਆਣੇ ਦੀ ਬੱਸਾਂ ਦਾ ਰਸਤਾ ਬੰਦ ਹੋ ਗਿਆ। ਮੈਨੂੰ ਜਿੰਨੀ ਤਕਲੀਫ ਹੈ, ਇਸ ਵਾਰਡ ਦੇ ਵਿੱਚ ਮੇਰੇ ਸਾਰੇ ਭਾਈ ਰਹਿੰਦੇ ਆ, ਮੈਨੂੰ ਜਿੰਨੀ ਤਕਲੀਫ ਹੈ ਕਿਸੇ ਨੂੰ ਨਹੀਂ ਹੋ ਸਕਦੀ। ਪਰ ਕੁਝ ਲੋਕ ਸਿਆਸੀ ਰੋਟੀਆਂ ਸੇਕਦੇ ਆ, ਮੈਂ ਉਹਨਾਂ ਦੇ ਬਾਰੇ ਮੈਂ ਕੁਝ ਨਹੀਂ ਕਹਿਣਾ। ਉਹ ਇਹ ਜਿਹੜਾ ਕੰਮ ਹੈ, ਅਸੀਂ ਕੱਲ੍ਹ ਇਹ ਬੜੀ ਜ਼ੋਰ ਗੈਲ ਸ਼ੁਰੂ ਕਰਾਇਆ ਔਰ ਅੱਜ EO ਸਾਹਿਬ ਵੀ ਉਰੇ ਆ ਕੇ ਗਏ, ਸਾਰੇ SO ਸਾਹਿਬ, ਠੇਕੇਦਾਰ, ਸਾਰਿਆਂ ਨੇ ਮੌਕਾ ਵੀ ਦੇਖਿਆ। ਔਰ ਲਗਭਗ ਅਸੀਂ 10 ਦਿਨ ਤੇ ਮੈਂ ਤੇ ਬਹਾਦਰ ਸਿੰਘ, ਪ੍ਰਦੀਪ ਰੂੜਾ, ਡਾਕਟਰ ਅਸਮਨੀ ਔਰ ਸਾਡਾ ਖਸਵੀਰ MC, madam ਤੇ ਵੀ ਅਸੀਂ ਟੈਲੀਫੋਨ ਕਰਾ ਕੇ ਕੰਮ ਸ਼ੁਰੂ ਕਰਾਇਆ। ਸਾਡੀ ਅਨਮੋਲ ਗਗਨ ਮੈਡਮ, ਉਹਦਾ ਮੈਂ ਧੰਨਵਾਦ ਕਰਦਾ। ਜਦੇ ਅਸੀਂ ਇਸ ਪਾਰਟੀ ਦੇ ਵਿੱਚ ਆਏ ਹਾਂ, ਸਾਡੇ ਸਾਰੇ ਕੰਮ ਸੁਚਾਰੂ ਰੂਪ ਤੇ ਹੋ ਰਹੇ। ਜਿੰਨਾ ਮੈਂ ਆਪਣੇ ਵਾਰਡ ਪ੍ਰਤੀ ਸੁਚੇਤ ਹੈ, ਹਰ ਟਾਈਮ ਮੈਂ ਵਾਰਡ ਦੇ ਲਾਈਟਾਂ ਦਾ ਕੰਮ ਹੋਵੇ, ਚਾਹੇ ਪਾਰਕਾਂ ਦਾ ਹੋਵੇ, ਚਾਹੇ ਨਾਲੀਆਂ ਬੰਦ ਹੋ ਰਹੀਆਂ ਉਹਨਾਂ ਦਾ ਕੰਮ ਹੋਵੇ, ਚਾਹੇ ਸਾਫ਼ ਸਫਾਈ ਦਾ ਕੰਮ ਹੋਵੇ ਔਰ ਦਵਾਈ ਛਿੜਕਣ ਦਾ ਕੰਮ ਹੋਵੇ, ਮੈਂ ਜਿੰਨਾ ਉਹਦੇ ਪ੍ਰਤੀ ਸੁਚੇਤ ਹੈ, ਉਹ ਦੋ ਕੁਛ ਵੀ ਬੋਲੀ ਜਾਵੇ, ਲੋਕ ਮੈਨੂੰ ਜਾਣਦੇ ਹੈ ਔਰ ਮੇਰੇ ਬਾਰੇ ਕੰਮ ਬਾਰੇ ਵੀ ਮੇਰੇ ਕੰਮ ਬੋਲਦੇ ਹੈ। ਮੈਂ ਸਾਰੇ ਹੀ ਐਮਸੀਆਂ ਦਾ, ਆਪਣੇ ਜਿਹੜੀ ਟੀਮ ਹੈ ਔਰ ਅਨਮੋਲ ਗਗਨ ਮੈਡਮ ਦਾ ਬਹੁਤ ਧੰਨਵਾਦ ਕਰਦਾ। ਸਾਡੇ ਹਰੀਸ਼ ਰਾਣਾ ਜੀ, ਚੇਅਰਮੈਨ ਮਾਰਕੀਟ ਕਮੇਟੀ ਕੁਰਾਲੀ, ਉਹ ਵੀ ਹਰ ਟਾਈਮ ਸ਼ਹਿਰ ਦੇ ਵਾਸਤੇ ਹਰ ਟਾਈਮ ਹਰ ਜਗ੍ਹਾ ਜਾਂਦੇ ਆ ਔਰ ਕੰਮ ਕਰਾਉਂਦੇ ਆ। ਇਹ ਨਾਲੇ ਦਾ ਜਿਹੜਾ ਕੰਮ ਹੈ ਕੱਲ੍ਹ ਸ਼ੁਰੂ ਹੋ ਗਿਆ ਔਰ ਬੜੇ ਜਲਦ ਹੀ ਇਹਦੇ ਪਰ ਸਲੇਬ ਸਲੂਬ ਪਾ ਕੇ ਠੀਕ ਹੋ ਜਾਊਗਾ।
ਨੰਦੀਪਾਲ ਜੀ, ਸਮੱਸਿਆ ਕੀ ਹੈ ਨਾਲੇ ਦੀ?
ਇਹ ਸਮੱਸਿਆ ਇਹ ਹੈ ਜੀ, ਇੱਥੇ ਨਾ ਕੋਈ ਟਿੱਪਰ ਟੁੱਪਰ ਨਿਕਲਦੇ ਆ ਰਾਤੀ ਬਰਾਤੀ, ਜਾਂ ਇੱਕ ਵਾਰ ਇਹ ਨਾਲੇ ਦੀ ਸਫਾਈ ਹੋਈ ਤੀ ਪਹਿਲਾਂ, ਕੁਝ ਸਾਲ ਪਹਿਲਾਂ ਹੋਈ ਤੀ, ਉਸ ਟਾਈਮ ਜਦ ਸਲੇਬ ਚੱਕੀ ਇਹਦੇ ਵਿੱਚ ਦੀ ਕੰਧ ਕੁੰਧ ਹਿੱਲ ਗਈ। ਉਸ ਤੋਂ ਬਾਅਦ ਫੇਰ ਪਿੱਛੇ ਜੇ ਹੁਣ ਸਫਾਈ ਹੋਈ ਹੈ ਨਾਲੇ ਦੀ, ਉਹ ਕੰਧ ਹੋਰ ਹਿੱਲ ਗਈ। ਇਹ ਕੰਧ ਜਦ ਤੱਕ ਨਹੀਂ ਬਣਦੀਆਂ, ਦੋਹੇ ਕੰਨੀ ਦੀਆਂ ਦੀਵਾਰਾਂ ਪੱਕੀਆਂ ਨਹੀਂ ਬਣਦੀਆਂ, ਜਦ ਤੱਕ ਇਹ ਸਲੇਬ ਟਿਕਣੀ ਨਹੀਂ ਹੈ। ਹੁਣ ਇੱਥੇ ਸਾਡਾ ਸਤੀਸ਼ ਠੇਕੇਦਾਰ ਜੀ ਨੂੰ ਠੇਕਾ ਹੋਇਆ, ਅਸੀਂ ਉਹਦੇ ਕੋਲ ਖੜ੍ਹ ਕੇ ਆਪਣੇ ਆਪ ਇਹ ਕੰਮ ਕਰਾਉਂਗੇ। ਬਹਾਦਰ ਸਿੰਘ ਜੀ ਦੀ ਵੀ ਡਿਊਟੀ ਲਾਈ ਹੋਈ ਹੈ ਈਓ ਸਾਹਿਬ ਨੇ, ਮੈਡਮ ਨੇ, ਵੀ ਤੁਸੀਂ ਜਾ ਕੇ ਸਭ ਤੋਂ ਪਹਿਲਾਂ ਵਾਰਡ ਨੰਬਰ 6 ਦੀ ਜਿਹੜੀ ਪੁਲੀ ਟੁੱਟੀ ਹੋਈ ਹੈ, ਸਾਨੂੰ ਉਹਨਾਂ ਨੇ ਹਦਾਇਤ ਕੀਤੀ ਹੈ ਵੀ ਤੁਸੀਂ ਜਾ ਕੇ ਉੱਥੇ ਇਹ ਕੰਮ ਨੂੰ ਜਲਦੀ ਤੋਂ ਜਲਦੀ ਕਰਾਓ।
ਜਿਹੜੇ ਟਿੱਪਰ ਓਵਰਲੋਡ ਜਾਂਦੇ ਆ, ਟਰੈਲੀਆਂ ਜਾਂਦੀਆਂ, ਉਹਨਾਂ ਨੂੰ ਰੋਕਣ ਦਾ ਵੀ ਕੋਈ ਪ੍ਰਬੰਧ ਕੀਤਾ ਜਾਊਗਾ ਇੱਥੇ?
ਦੇਖੋ, ਇਹ ਪ੍ਰਸ਼ਾਸਨ ਦਾ ਕੰਮ ਹੈ, ਅਸੀਂ ਐਮਸੀ ਕੁਛ ਨਹੀਂ ਕਰ ਸਕਦੇ, ਕਿਉਂਕਿ ਟਰਾਲੀਆਂ ਟਿੱਪਰਾਂ ਵਾਲਿਆਂ ਨੂੰ ਅਸੀਂ ਰੋਕ ਨਹੀਂ ਸਕਦੇ, ਇਹ ਪ੍ਰਸ਼ਾਸਨ ਰੋਕ ਸਕਦਾ। ਪ੍ਰਸ਼ਾਸਨ ਚਾਹੇ ਤਾਂ ਉਰੇ ਬੈਰੀਕੇਡ ਲਾ ਸਕਦਾ। ਜੇ ਬੈਰੀਕੇਡ ਲਾ ਜਾਵੇ ਤਾਂ ਸਾਡੇ ਸ਼ਹਿਰ ਦੀ ਜਿਹੜੀ ਹੁਣ ਸਾਡੇ ਵਾਰਡ ਦੇ ਵਿੱਚ ਸੜਕਾਂ ਦਬ ਗਈਆਂ, ਕੁਛ ਦਬ ਗਿਆ, ਉਹਨੂੰ ਨੱਥ ਪਾਈ ਜਾ ਸਕਦੀ ਹੈ ਅਗਰ ਟਿੱਪਰ ਉਰੇ ਤੇ ਬੰਦ ਹੋ ਜਾਵੇ।